ਸਟਾਰਟ। ਰਾਹੁਲ ਗਾਂਧੀ ਨੂੰ ਜ਼ਿੰਦਗੀ ਅਤੇ ਹਾਲਾਤ ਨੇ ਬਹੁਤ ਮੌਕੇ ਦਿੱਤੇ ਹਨ ਡੰਡੀ। ਉਹ ਇਸ ਲਈ ਵੀ ਕਿਸਮਤ ਵਾਲੇ ਹਨ ਕਿ ਉਹਨਾਂ ਦਾ ਜਨਮ ਇੱਕ ਅਜਿਹੇ ਪਰਿਵਾਰ ਵਿੱਚ ਹੋਇਆ ਜੋ ਪੀੜ੍ਹੀ ਦਰ ਪੀੜ੍ਹੀ ਦੇਸ਼ ਲਈ ਸਮਰਪਿਤ ਵੀ ਰਿਹਾ ਅਤੇ ਹਰ ਇੱਕ ਨੇ ਆਪੋ ਆਪਣੇ ਢੰਗ ਤਰੀਕੇ ਨਾਲ ਵੱਡੇ ਕੰਮ ਵੀ ਕੀਤੇ ਡੰਡੀ। ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਮੋਤੀ ਲਾਲ ਨਹਿਰੂ ਤੋਂ ਚੱਲਿਆ ਇਹ ਸਿਲਸਿਲਾ ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ, ਰਾਜੀਵ ਗਾਂਧੀ, ਸੋਨੀਆ ਗਾਂਧੀ ਤੋਂ ਹੁੰਦਾ ਹੋਇਆ ਉਹਨਾਂ ਤੱਕ ਆ ਗਿਆ ਹੈ ਡੰਡੀ। ਪਿਛਲੇ ਲੰਮੇ ਸਮੇਂ ਤੋਂ ਉਹ ਆਪਣੀ ਮਾਤਾ ਸ੍ਰੀਮਤੀ ਸੋਨੀਆ ਗਾਂਧੀ ਦੇ ਥਾਪੜੇ ਨਾਲ ਸਿਆਸਤ ਵਿੱਚ ਸਰਗਰਮ ਰਹੇ ਹਨ ਡੰਡੀ। ਸਿਆਸਤ ਉਹਨਾਂ ਨੂੰ ਗੁੜ੍ਹਤੀ ਵਿੱਚ ਮਿਲੀ ਸੀ ਡੰਡੀ। ਇੱਕ ਵੱਡੀ ਕੌਮੀ ਪਾਰਟੀ ਨਾਲ ਜੁੜੇ ਹੋਣ ਕਾਰਨ ਵੱਖ-ਵੱਖ ਸਮੇਂ ਵੱਖ-ਵੱਖ ਪਦਵੀਆਂ ਉੱਤੇ ਕੰਮ ਕਰਦੇ ਰਹੇ ਹੋਣ ਕਾਰਨ ਉਹ ਅਕਸਰ ਦੇਸ਼ ਭਰ ਵਿੱਚ ਚਰਚਿਤ ਰਹੇ ਹਨ ਡੰਡੀ। ਸਿਆਸਤ ਦੇ ਖੇਤਰ ਵਿੱਚ ਉਹਨਾਂ ਦੇ ਜ਼ਿੰਮੇ ਜਿੱਤਾਂ ਵੀ ਆਉਂਦੀਆਂ ਰਹੀਆਂ ਹਨ ਅਤੇ ਹਾਰਾਂ ਵੀ ਡੰਡੀ। ਇੰਨਾ ਰਸਤਾ ਤੈਅ ਕਰਨ ਤੋਂ ਬਾਅਦ ਅਤੇ ਲੰਮੇ ਸਮੇਂ ਤੋਂ ਸਿਆਸਤ ਵਿੱਚ ਸਰਗਰਮ ਹੋਣ ਕਰਕੇ ਉਹਨਾਂ ਦੇ ਕੰਮਾਂ ਅਤੇ ਬੋਲਾਂ ਤੋਂ ਪ੍ਰੌੜਤਾ ਦੀ ਆਸ ਰੱਖੀ ਜਾਂਦੀ ਹੈ ਡੰਡੀ। ਇਹ ਵੀ ਉਮੀਦ ਕੀਤੀ ਜਾਂਦੀ ਰਹੀ ਹੈ ਕਿ ਉਹਨਾਂ ਨੂੰ ਇੱਕ ਦਿਨ ਦੇਸ਼ ਦੀ ਹੋਣੀ ਨੂੰ ਸੰਵਾਰਨ ਲਈ ਵੱਡੀ ਜ਼ਿੰਮੇਵਾਰੀ ਵੀ ਸੌਂਪੀ ਜਾ ਸਕਦੀ ਹੈ ਡੰਡੀ। ਮੌਜੂਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਰਗੇ ਵੱਡੇ ਕੱਦ ਵਾਲੇ ਆਗੂ ਸਾਹਮਣੇ ਉਹ ਅਕਸਰ ਡਟ ਕੇ ਖੜ੍ਹੇ ਵੀ ਹੁੰਦੇ ਰਹੇ ਹਨ ਡੰਡੀ। ਪਿਛਲੀਆਂ ਲੋਕ ਸਭਾ ਚੋਣਾਂ ਵਿੱਚ ਉਹਨਾਂ ਦੀ ਚਿਰਾਂ ਤੋਂ ਡਿੱਗੀ ਸਾਖ ਨੂੰ ਮੁੜ ਬੂਰ ਵੀ ਪਿਆ ਹੈ, ਜਿਸ ਤੋਂ ਕੱਲ੍ਹ ਨੂੰ ਫੁੱਲ ਖਿੜਨ ਦੀ ਵੀ ਆਸ ਕੀਤੀ ਜਾ ਸਕਦੀ ਹੈ ਡੰਡੀ। ਪਰ ਇਸ ਸਭ ਕੁਝ ਦੇ ਬਾਵਜੂਦ ਹਾਲੇ ਤੱਕ ਵੀ ਉਹ ਆਪਣੇ ਅਹੁਦੇ ਦੇ ਮੁਤਾਬਿਕ ਪ੍ਰੌੜ੍ਹਤਾ ਵਾਲਾ ਪ੍ਰਭਾਵ ਬਣਾ ਸਕਣ ਤੋਂ ਅਸਮਰੱਥ ਰਹੇ ਹਨ ਡੰਡੀ। ਸਿਆਸਤ ਵਿੱਚ ਵਿਚਰਦਿਆਂ ਉਹ ਲਗਾਤਾਰ ਸਟੇਜਾਂ ਉੱਤੇ ਬੋਲਦੇ ਅਤੇ ਥਾਂ-ਥਾਂ ਉੱਤੇ ਬਿਆਨ ਵੀ ਦਿੰਦੇ ਰਹੇ ਹਨ ਡੰਡੀ। ਪਰ ਇਹਨਾਂ ਵਿੱਚੋਂ ਬਹੁਤੇ ਬਿਆਨ ਵਿਵਾਦਾਂ ਨੂੰ ਜਨਮ ਦੇਣ ਵਾਲੇ ਹੁੰਦੇ ਹਨ ਡੰਡੀ। ਅਜਿਹੇ ਵੀ ਜੋ ਆਤਿਸ਼ਬਾਜ਼ੀ ਦੀ ਥਾਂ ਉੱਤੇ ਅਕਸਰ ਸ਼ੁਰਲੀ ਬਣ ਜਾਂਦੇ ਹਨ ਡੰਡੀ। ਇਹਨਾਂ ਤੋਂ ਅਕਸਰ ਇਹ ਪ੍ਰਭਾਵ ਮਿਲਦਾ ਹੈ ਕਿ ਉਹ ਬਹੁਤੇ ਬਿਆਨ ਪੂਰੀ ਤਿਆਰੀ ਅਤੇ ਸੋਚ ਵਿਚਾਰ ਕਰਕੇ ਨਹੀਂ ਦਿੰਦੇ, ਜੋ ਨਿਰਾਸ਼ਾ ਪੈਦਾ ਕਰਦੇ ਹਨ, ਕਿਉਂਕਿ ਉਹਨਾਂ ਨੂੰ ਮਿਲੀਆਂ ਜ਼ਿੰਮੇਵਾਰੀਆਂ ਕਰਕੇ ਉਹਨਾਂ ਤੋਂ ਸਾਰਥਕ ਗੱਲਾਂ ਦੀ ਵਧੇਰੇ ਆਸ ਰੱਖੀ ਜਾਂਦੀ ਰਹੀ ਹੈ। ਪਰ ਇਸੇ ਹੀ ਤਰ੍ਹਾਂ ਆਪਣੀਆਂ ਵਿਦੇਸ਼ ਫੇਰੀਆਂ ਦੌਰਾਨ ਤਾਂ ਉਹ ਆਪਣੇ ਦਿੱਤੇ ਬਿਆਨਾਂ ਵਿੱਚ ਖੁੱਲ੍ਹ ਖੇਡਦੇ ਜਾਪਦੇ ਹਨ ਡੰਡੀ। ਇਸ ਵਾਰ ਵੀ ਉਹਨਾਂ ਦੀ ਕੁਝ ਦਿਨਾਂ ਦੀ ਅਮਰੀਕਾ ਦੀ ਯਾਤਰਾ ਅਜਿਹੇ ਪ੍ਰਭਾਵਾਂ ਵਾਲੀ ਹੀ ਬਣੀ ਨਜ਼ਰ ਆਉਂਦੀ ਹੈ ਡੰਡੀ। ਖਾਸ ਤੌਰ ਉੱਤੇ ਰਾਖਵੇਂਕਰਨ ਅਤੇ ਚੀਨ ਸੰਬੰਧੀ ਕਹੀਆਂ ਉਹਨਾਂ ਦੀਆਂ ਗੱਲਾਂ ਨੇ ਵੱਡੇ ਵਿਵਾਦ ਛੇੜ ਦਿੱਤੇ ਹਨ ਡੰਡੀ। ਇਸੇ ਸਟਾਪ।